ਨਵਾਂ ਕੋਤਵਾਲੀ ਦੇ ਨਵ ਨਿਯੁਕਤ ਇੰਸਪੈਕਟਰ ਸਰਪਜੀਤ ਸਿੰਘ ਚੀਮਾ ਵੱਲੋਂ ਅਹੁਦਾ ਸੰਭਾਲਣ ਮੌਕੇ ਬਣਿਆ ਵਿਆਹ ਵਰਗਾ ਮਾਹੌਲ ਸਫਾਈ ਸੇਵਕਾਂ ਵੱਲੋਂ ਯੋਧ ਨਸ਼ਾ ਵਿਰੋਧੀ ਟੀ-ਸ਼ਰਟ ਪਾ ਕੇ ਅਤੇ ਢੋਲ ਦੇ ਡੱਗੇ ਤੇ ਫੁੱਲਾਂ ਦੀ ਵਰਖਾ ਕਰਕੇ ਕੀਤਾ ਇੰਸਪੈਕਟਰ ਸਰਪਜੀਤ ਸਿੰਘ ਚੀਮਾ ਦਾ ਸਵਾਗਤ ਵੇਖੋ ਤਸਵੀਰਾਂ ਚੇਤਨ ਮਹਿਤਾ ਦੀ ਰਿਪੋਰਟ ਕੇ ਆਰਟੀ ਨਿਊਜ਼ ਨੈਟਵਰਕ ਦੇਖੋ ਜੀ ਸਵਾਬ ਨਾਲ ਮੇਰਾ ਨਾਮ ਦਾ ਸਰਮਗਜ਼ਾਰਾਂ ਸਾਰਿਆਂ ਦਾ ਦਾਬੇ ਨਿਵਾਸੀ ਹਾਂ ਦਾ ਠੀਕ ਹੈ ਜੀ ਤੇ ਮੇਰੇ ਆਪਸਰਾ ਨਾਲ ਜਿਨ੍ਹਾਂ ਨੇ ਮੈਨੂੰ ਦੁਬਾਰਾ ਮੌਕਾ ਦਿੱਤਾ ਇੱਥੇ ਆਉਣ ਨੂੰ ਸੇਵਾ ਨਿਵਾਣ ਨੂੰ ਤੇ ਚਲੋ ਜੋ ਸਰਕਾਰ ਦੀ ਹਕਾਇਤਾਂ ਨੇ ਉਹਦੇ ਮੁਤਾਬਕ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਇਹ ਖੜਾਸ਼ਿਆਂ ਦਾ ਜੰਗ ਚੱਲ ਰਿਹਾ ਸਾਡਾ ਅਸੀਂ ਉਹਦੇ ਤੇ ਜਿੱਤ ਹਾਸਲ ਕਰਾਂਗੇ ਤੇ ਸਾਡੀ ਇਹ ਮੇਰੀ ਪਬਲਿਕ ਨੂੰ ਵੀ ਸਾਰਿਆਂ ਨੂੰ ਪੁਰਜੇ ਬੇਨਤੀ ਹੈ ਇਹ ਵੱਤ ਤੋਂ ਵੱਡਾ ਇਹ ਸਾਡਾ ਸਾਥ ਦੇ ਤੇ ਜਿਹੜਾ ਇਸ ਨਸ਼ੇ ਨੂੰ ਆਪਾਂ ਜਿਹੜਾ ਹੈਗਾ ਇਹ ਯੁੱਧ ਨੂੰ ਆਪਾਂ ਜਿੱਤ ਸਕਦੇ ਹਾਂ। ਇਹ ਦੀ ਪੈਸ ਪੁਆਇੰਟਸ ਵੀ ਜਿਹੜੇ ਨੇ ਜੀ ਤੁਹਾਡੇ ਨਾਲ ਰਹੇ ਤੇ ਕਿਤੇ ਵੀ ਮਸੂਲ ਜਾਂ ਕਰਦਾ ਅਸੀਂ ਜਿਹੜੇ ਇਹ ਤਾਂ ਕਰਦੇ। ਕੋਈ ਮੈਂ ਇਹਨਾਂ ਦਾ ਬਹੁਤ ਤੁਹਾਨੂੰ ਆਤ ਕਰਨਾ ਪਬਲਿਕ ਤੋਂ ਬਿਨਾ ਕਿੰਨਾ ਪਬਲਿਕ ਦੇ ਸਹਿਯੋਗ ਤੋਂ ਬਿਨਾ ਕੋਰਸ ਜਿਹੜੀ ਹੈ ਉਹ ਨਹੀਂ ਕੁਝ ਕਰ ਸਕਦਾ ਇਸ ਕਰਕੇ ਜਿਹੜਾ ਇਹਨਾਂ ਦਾ ਸਹਿਯੋਗ ਹੈ ਇਸ ਲੈਵਲ ਤੇ ਉੱਤੇ ਜਿਹੜਾ ਸਹਿਯੋਗ ਹੈ ਬਹੁਤ ਬਹੁਤ ਜ਼ਰੂਰੀ ਹੈ ਤੇ ਜੇ ਸਾਡੇ ਨਾਲ ਮੋਢੇ ਨਾਲ ਮੋਢੇ ਲੈ ਕੇ ਚੱਲਣਗੇ ਤਾਂ ਇਸ ਜਿਹੜਾ ਹੈਗਾ ਵੀ ਨਸ਼ਿਆਂ ਦੇ ਜਿਹੜਾ ਹੈਗਾ ਸਾਡਾ ਜੰਗ ਚੱਲ ਰਹੀ ਹੈ ਇਸ ਦੇ ਪ੍ਰਭ ਕਰਾ ਮੇਰਾ ਇਹ ਬੇਨਤੀ ਹੈ ਵੀ ਨਸ਼ਾ ਵੇਚਣ ਵਾਲੇ ਤੇ ਮੇਰੀ ਇਹ ਹੈ ਵੀ ਜਾਂ ਜਿੱਨਾ ਜਰ ਮੈਂ ਆ ਮੈਂ ਆਪਣੇ ਇਲਾਕੇ ਵਿੱਚ ਨਸ਼ਾ ਨਾ ਵੇਚਣ ਦੇਣਾ ਨਾ ਮੈਂ ਕੋਈ ਨਸ਼ੇ ਵਾਲਾ ਬੰਦਾ ਇੱਥੇ ਰਹਿਣ ਦੇਣਾ ਉਹ ਕਿਰਪਾ ਕਰਕੇ ਜੋ ਮੇਰੇ ਸਰ ਸਾਡੀਆ ਸਰਕਾਰ ਦੇ ਹੁਕਮਦਾਰਾਂ ਜਾਂ ਮੇਰੇ ਉੱਚ ਅਫਸਰ ਜੀਆ ਡੀਜੀ ਸਾਹਿਬ ਜੀਆ ਡੀਜੀ ਸਾਹਿਬ ਜੀਆ ਐਸਐਸਪੀ ਸਾਹਿਬ ਅਜਾ ਤਾ ਮੁਤਾਬਕ ਜੋ ਹੈ ਇਸ ਇਥੋਂ ਜੋ ਵੀ ਹੈ ਜਿਹਨੇ ਨਸ਼ੇ ਵਾਲਾ ਹੈ ਕੰਸਨ ਉਹ ਸਾਰੇ ਇਥੋਂ ਜਿਹੜਾ ਹੈ ਜਾਂ ਤਾਂ ਚਲੇ ਜਾਣ ਜਾਂ ਜਾਂ ਉਹਨਾਂ ਖਿਲਾਫ ਜੜੀ ਬਣਦੀ ਕਰੀ ਅਸੀਂ ਬਹੁਤ ਧੰਨਵਾਦੀਆਂ ਪੰਜਾਬ ਸਰਕਾਰ ਮਾਨਯੋਗ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਅਤੇ ਸਾਡੇ ਆਲਾ ਅਫਸਰ ਵਰੁਣ ਸ਼ਰਮਾ ਜੀ ਐਸਐਸਪੀ ਸਾਹਿਬ ਕਿ ਉਹ ਚੀਮਾ ਸਾਹਿਬ ਵਰਗੇ ਅਫਸਰਾਂ ਨੂੰ ਨਾਬੇ ਲਾਇਆ ਉਹਨਾਂ ਨੇ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮਹਿੰਮ ਚੱਲ ਰਹੀ ਹੈ ਤੇ ਉਥੇ ਜਿਹੜੇ ਟਾਪ ਦੇ ਅਫਸਰ ਆਜਾੜ ਨਾਲ ਤਾਂ ਮੇਰੇ ਸ਼ਹਿਰ ਦੇ ਵਿੱਚ ਨਾਬੇ ਸੋਨੇ ਪਿਸਵਾ ਕਾ ਹੁੰਦਾ ਤੇ ਬਾਕੀ ਤਾਂ ਨਾਬੇ ਵਾਲੇ ਚੀਮਾ ਸਾਹਿਬ ਦਾ ਜਿਹੜਾ ਕੰਮ ਹੈ ਉਹ ਪਹਿਲਾਂ ਦੇਖਿਆ ਹੋਇਆ ਕਰੋਨਾ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਸੀ ਤੇ ਬੜੇ ਗਲਤ ਜਿਹੜੇ ਕੰਮ ਚੱਲਦੇ ਸੀ ਸ਼ਹਿਰ ਦੇ ਵਿੱਚ 2023 ਸਾਲ ਦੇ ਉਹ ਬੰਦ ਕਰਾਇਆ ਸੀ ਅਸੀਂ ਤਾਂ ਪਹਿਲਾਂ ਹੀ ਇਹਨਾਂ ਦੇ ਫੈਨ ਆ ਤੇ ਨਾਬਾ ਇਹਨਾਂ ਦੇ ਨਾਮ ਤੋਂ ਹੀ ਅੱਜ ਮੇਰੇ ਖਿਆਲ ਅੱਧੇ ਦਾ ਨਾਮ ਸੁਣ ਕੇ ਭੱਜ ਕੇ ਆਣਗੇ ਵੀ ਚੀਮਾ ਆ ਗਿਆ ਤੋਂ ਅਸੀਂ ਬਹੁਤ ਧੰਨਵਾਦ ਦੀਆਂ ਫੇਰ ਦੁਬਾਰਾ ਪੰਜਾਬ ਸਰਕਾਰ ਦੇ ਕਿ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਜਿਹੜੇ ਕਾਰ ਉੱਜੜਦੇ ਤੇ ਉਹਨਾਂ ਬਚ ਜਾਣਗੇ ਤੇ ਅਸੀਂ ਨਾਲ ਆ ਹਰ ਤਰੀਕੇ ਦਾ ਸਹਿਯੋਗ ਸਾਡੇ ਸਫਾਈ ਕਰਮਚਾਰੀ ਭਾਈਚਾਰੇ ਦਾ ਸਾਰਾ ਨਾਲ ਅਸੀਂ ਚੀਮਾ ਸਾਹਿਬ ਦਾ ਪਹਿਲਾ ਪਹਿਲੀ ਘੜੀ ਤੋਂ ਹੀ ਬਹੁਤ ਸਵਾਗਤ ਕਰਦੇ ਹਾਂ ਪਹਿਲਾਂ ਆਪਣੇ ਸਦਰ ਦੇ ਵਿੱਚ ਰਹਿ ਗਏ ਨੇ ਸੱਦਾ ਤੋਂ ਬਾਅਦ ਫਿਰ ਇਹ ਸੀਆਈ ਰਹਿ ਕੇ ਗਏ ਨੇ ਸੀਆਈ ਤੋਂ ਬਾਅਦ ਫਿਰ ਇੱਥੇ ਕਤਵਾਲੀ ਰਹਿ ਕੇ ਗਏ ਨੇ ਹੁਣ ਦੁਬਾਰਾ ਕਤਵਾਲੀ ਦੇ ਵਿੱਚ ਆਇਆ ਸ਼ਹਿਰ ਦੇ ਵਿੱਚ ਤੇ ਸਾਡੇ ਵਿੱਚ ਬਹੁਤ ਖੁਸ਼ੀ ਹੈ ਮੈਂ ਪੰਜਾਬ ਸਰਕਾਰ ਦਾ ਤੇ ਮਾਨਯੋਗ ਐਸਐਸਪੀ ਸਾਹਿਬ ਦਾ ਤੇ ਗੁਪੇਪ ਸਿੰਘ ਜੀ ਦੇ ਮਾਨ ਇਹ ਲੈ ਛੱਕੇ ਨਾਬਾ ਜੀ ਜਿਨਾਂ ਨੇ ਸਾਨੂੰ ਚੀਮਾ ਜੀ ਨੂੰ ਦੁਬਾਰਾ ਕਤਵਾਰੀ ਦੇ ਵਿੱਚ ਭੇਜਿਆ ਤੇ ਮਨਾਂ ਦਾ ਵਿਸ਼ਵਾਸ ਦਾ ਪਾਤਰਾਂ ਨਾ ਮੈਂ ਨਸ਼ਾ ਕਰੂੰਗਾ ਤੇ ਨਾ ਮੈਂ ਨਸ਼ਾ ਕਰਨ ਦੇਊਗਾ ਠੋ ਕਿੰਨੀਆਂ ਪੈਣਾ ਦੇ ਘਰ ਉੱਜੜ ਗਏ ਕੀ ਪਤਾ ਇਸ ਵਜ੍ਹਾ ਨਾਲ ਦੁਬਾਰਾ ਬਸ ਜਾਨ ਤੇ ਸਹੀ ਕੋਈ ਮੈਂ ਇਹਨਾਂ ਲੋਕਾਂ ਦਾ ਧੰਨਵਾਦ ਕਰਦਾ ਅਸੀਂ ਪੰਜਾਬ ਸਰਕਾਰ ਤੇ ਸਾਡੇ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਨੇ ਸਾਡੇ ਨਾਬੇ ਨੂੰ ਬਹੁਤ ਹੀ ਕਾਬਿਲ ਅਫਸਰ ਚੀਮਾ ਸਾਹਿਬ ਦਿੱਤੇ ਨੇ ਇਹ ਪਹਿਲਾਂ ਵੀ ਸਾਡੇ ਲੋਕਡਾਊਨ ਦੇ ਵਿੱਚ ਕਰੋਨਾ ਟਾਈਮ ਇਨਾਂ ਨੇ ਜੋ ਨਜਾਇਜ਼ ਕੰਮ ਚੱਲਦੇ ਸੀ ਪਿਛਲੇ 20 ਸਾਲਾਂ ਤੋਂ ਉਹ ਬੰਦ ਕਰਾਏ ਨੇ ਸਾਡੇ ਨਾਬਾ ਨਿਵਾਸੀ ਇਹ ਸੁਣ ਕੇ ਬਹੁਤ ਖੁਸ਼ ਨੇ ਵੀ ਚੀਮਾ ਸਾਹਿਬ ਦੁਆਰਾ ਆਪਣਾ ਕਤਵਾਲੀ ਦੇ ਵਿੱਚ ਜੁਆਇਨ ਹੋਏ ਨੇ ਨਾਬਾ ਨਿਵਾਸੀ ਪਹਿਲਾਂ ਵੀ ਇਨਾਂ ਦੇ ਬਹੁਤ ਫੈਨ ਨੇ ਇਸ ਕਰਕੇ ਮੈਂ ਪੰਜਾਬ ਸਰਕਾਰ ਤੇ ਗੁਰਦੇਵ ਸਿੰਘ ਦੇ ਮਾ ਜੀ ਦਾ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਇਹ ਮਿਹਨਤ ਯੁੱਧ ਨਸ਼ਾ ਅੰਮ੍ਰਿਤ ਦੇ ਕਾਰਨ ਕਈ ਘਰ ਉਜੜਣੋਂ ਬਚ ਗਏ ਤੇ ਜਿਹੜੀ ਚੀਮਾ ਸਾਹਿਬ ਨੇ ਮੁਕਾਬਲਾ ਅੰਤਰ ਨੇ ਉਹ ਸਾਨੂੰ ਉਹਨਾਂ ਦੇ ਬਹੁਤ ਮਾਣ One of the premium and prestigious professional institutes providing a wide range of professional courses with 100% placement assistance. We are Sri Sai Group of Institutes.